ਹੈਲੋ, ਹਾਂ ਕਿੱਥੇ ਹੋ? ਇਹ ਉਹ ਤਾਂ ਕੰਮ ਖਰਾਬ ਹੋ ਗਿਆ। ਮੇਰੇ ਤਾਂ ਪੈਸੇ ਤੂੰ 50,000 ਲੈ ਗਈ ਤੇ ਉਹਨੂੰ ਤਾਂ ਕੁੱਟ-ਕੁੱਟ ਕੇ ਲੈ ਗਏ ਇੱਥੋਂ ਦਬਲ ਕੇ। ਹਾਂ, ਪੈਸੇ ਵਾਪਸ ਕਰੋ ਮੇਰੇ, ਨਹੀਂ ਮੈਂ ਥਾਣੇ ਜਾਣਾ। ਤੂੰ ਤਾਂ ਲੁੱਟ ਮਚਾ ਰੱਖੀ ਇਹਨਾਂ ਕੰਮਾਂ ਦੀ, ਫਿਰ ਮੇਰਾ ਤਾਂ ਬਰਬਾਦ ਕਰਤਾ। ਤੁਸੀਂ ਚੰਗਾ ਦੇਖਿਆ ਵੀ ਇਹ ਕੰਮ ਵਧੀਆ ਘਰ ਬਾਰ ਆ, ਇੱਥੋਂ ਰੁਪਈਏ ਲਈ ਜਾਈਏ, ਹੈਂ ਠੱਗੀਆਂ ਮਾਰਦੇ ਹੋ ਤੁਸੀਂ। ਚੱਲ ਫਿਰ ਮੈਂ ਅੱਜ ਆਉਣਾ, ਕਰਦਾ ਗੱਲ ਤੁਹਾਡੇ ਨਾਲ ਕਿਸ ਮਾਰਤੀ। ਮੈਂ ਲਿਆਉਣਾ ਪੁਲਿਸ ਵਾਲਿਆਂ ਨੂੰ, ਚਾਹੇ ਮੇਰੇ ਪੈਸੇ ਵਾਪਸ ਕਰ ਦੇ। ਦੇਖ ਲੈ ਕਿਵੇਂ ਕਰਨਾ ਹੁਣ। ਕਰ ਦੋਗੇ ਪੈਸੇ ਵਾਪਸ? ਕਿੱਦੇ? ਅੱਜ? ਕੱਲ੍ਹ ਨੂੰ? ਕੱਲ੍ਹ ਨੂੰ ਮੈਂ ਘਰੇ ਹੋਊਂਗਾ, ਕੱਲ੍ਹ ਨੂੰ ਕਢਾ ਲਿਆ ਪੈਸੇ ਪੂਸੇ ਕਿੱਥੇ ਤੇਰੇ ਨੇ। ਹਾਂ, ਆ ਜਾ ਲੈ ਕੇ, ਠੀਕ ਹੈ। ਅਰੇ ਭਾਈ,
ਹਾਂ ਭਾਈ, ਘਰੇ ਹੀ ਆ, ਬੈਠੋ ਜੀ।
ਹੋਰ ਵੀ ਠੀਕ ਠਾਕ ਹੈ?
ਹਾਂਜੀ ਠੀਕ ਆ ਜੀ, ਤੁਸੀਂ ਦੱਸੋ।
ਮੈਂ ਕੀ ਦੱਸਣਾ ਜੀ, ਮੇਰੇ ਪੈਸਿਆਂ ਦਾ ਹੱਲ ਕਰੋ।
ਮੈਂ ਕਿਵੇਂ ਪੈਸਿਆਂ ਦਾ ਹੱਲ ਕਰਾਂ ਜੀ? ਤੁਸੀਂ ਤਾਂ ਉਦੋਂ ਤਾਂ ਕਹਿੰਦੇ ਸੀ ਵੀ ਅਸੀਂ ਉਹ ਕਰਾਂਗੇ, ਵੀ ਹੁਣ ਮੈਂ ਗਰੀਬਣੀ ਆ, ਮੇਰੇ ਕੋਲ ਹਜੇ ਪੈਸੇ ਤਾਂ ਬਣਦੇ ਨਹੀਂ। ਪੈਸੇ ਤਾਂ ਤੇਰੇ ਦੇਵਾਂਗੇ ਜ਼ਰੂਰ, ਪਰ ਮੈਨੂੰ ਐ ਪਤਾ ਲੱਗਿਆ ਵੀ ਤੂੰ ਉਹਨੂੰ ਕੁੱਟਿਆ ਮਾਰਿਆ।
ਇਹ ਨਾਟਕ ਮੇਰੇ ਕੋਲ ਨਾ ਕਰੋ, ਕੁਛ ਨਹੀਂ ਕਿਹਾ। ਉਹ ਤਾਂ ਡਾਲ ਪੈਸੇ ਦੀ ਵੀ ਹੈ ਨਹੀਂ।
ਉਹਨੇ ਮੈਨੂੰ ਦੱਸਿਆ ਜੀ ਕਿਸੇ ਨੇ।
ਨਾ ਤਾਂ ਉਹ ਪੋਚਾ ਲਾਉਂਦੀ ਨਾ ਝਾੜੂ ਲਾਉਂਦੀ ਹੈ, ਮੈਂ ਉਹ ਤੋਂ ਕੀ ਕਰਾਉਣਾ ਫਿਰ?
ਫਿਰ ਕੋਈ ਨਾ ਜੀ, ਮੈਨੂੰ ਤਾਂ ਐਂ ਲੱਗਦਾ ਵੀ ਉਹ ਆ ਜੂਗੀ, ਪੈਸੇ ਤਾਂ ਤੁਹਾਡੇ ਦੇ ਦਾਂਗੇ, ਪਰ ਮੈਂ ਉਹਦਾ ਮੂੰਹ ਮਾ ਸੁੰਘ ਲਾਂ ਵੀ ਮੈਨੂੰ ਐ ਕਹਿੰਦੀ ਆ ਵੀ ਮੈਂ ਵਾਪਸ ਆਉਂਗੀ।
ਮੇਰੇ ਨਾਲ ਗੱਲ ਇੱਕ ਕਰੋ, ਮੈਂ ਰੋਜ਼ ਨਹੀਂ ਗੇੜੇ ਮਾਰਦਾ, ਮੇਰੇ ਪੈਸੇ ਦਿਓ, ਨਹੀਂ ਮੈਂ ਕੋਈ ਐਸੀ ਰਿਪੋਰਟ ਕਰੂੰਗਾ ਫਿਰ ਝਾਕੋਗੇ।
ਠੀਕ ਆ ਜੀ, ਫਿਰ ਪੈਸੇ ਤਾਂ ਦੇਣੇ ਹੀ ਪੈਣਗੇ, ਦੇਵਾਂਗੇ ਜੀ, ਇਹ 'ਚ ਤਾਂ ਕੋਈ ਗੱਲ ਨਹੀਂ, ਪਰ ਮੈਨੂੰ ਐ ਲੱਗਦਾ ਵੀ ਉਹ ਵਾਪਸ ਫਿਰ ਆ ਜੂਗੀ।
ਹਾਂ, ਆਪੇ ਜੇ ਤਾਂ ਆ ਗਈ ਰਹੇਗੀ ਫਿਰ ਤਾਂ ਠੀਕ ਹੈ, ਨਹੀਂ ਮੇਰੇ ਪੈਸੇ ਪ੍ਰਬੰਧ ਕਰਕੇ ਦੇ ਦਿਓ ਬਸ, ਬਾਹਲੇ ਦਿਨ ਨਹੀਂ ਮੈਂ ਪੈਣ ਦਿੰਦਾ।
ਹਾਂ। ਠੀਕ ਹੈ ਜੀ। ਠੀਕ ਹੈ ਜੀ, ਪਰ ਮੈਂ ਤਾਂ ਆਪ ਗਰੀਬਣੀ ਹਾਂ, ਹੁਣ ਮੈਨੂੰ ਤਾਂ ਮੇਰੇ ਘਰ ਵਾਲਾ ਵੀ ਮੈਨੂੰ ਘਰੋਂ ਕੱਢ ਬੈਠਾ ਗਾ ਉਹ, ਮੈਂ ਕਿੱਥੇ ਜਾਊਂਗੀ ਦੱਸ? ਮੈਂ ਤਾਂ ਆਪ ਬਾਹਰ ਘਰੋਂ ਬਾਹਰ ਨਿਕਲੀ ਫਿਰਦੀ ਆਂਗੀ।
ਘਰੋਂ ਨਿਕਲੀ ਫਿਰਦੀ ਐ, ਫਿਰ 50 ਫਿਰ ਉਹ ਹੋ ਜਾਊਗਾ, ਫਿਰ ਤੂੰ ਵਗ ਜਾ, ਮੈਨੂੰ ਸਾਡਾ ਤਾਂ ਆਪਾਂ ਠੱਗ ਠੱਗੀ ਵਜਾਉਣਾ।
ਹੋਰ ਜੀ। ਉਹ ਤਾਂ ਦੇਖਾਂਗੇ ਜੀ, ਹੁਣ ਮੈਂ ਦੇਖਦੀ ਹਾਂ, ਮੈਨੂੰ ਬਸ ਕਿਸੇ ਨੇ ਦੱਸਿਆ ਵੀ ਗਵਾਂਢੀਆਂ ਨੇ।
ਮੈਂ ਤੈਨੂੰ ਵੱਧ ਤੋਂ ਵੱਧ 2 ਦਿਨ ਦਿੱਤੇ, 2 ਦਿਨਾਂ 'ਚ ਮੇਰਾ ਹੱਲ ਕਰ ਦੇ।
ਪਰ ਮੈਨੂੰ ਤਾਂ ਬਈ ਗਵਾਂਢੀਆਂ ਨੇ ਦੱਸਿਆ ਵੀ ਤੇਰੇ ਪੈਸੇ ਤਾਂ ਭਾਈ ਮੈਂ ਦੇ ਦੂੰਗੀ 50,000, ਪਰ ਮੈਂ ਦੇਵਾਂ ਕਿੱਥੋਂ?
ਗਮਾਂਡੀ ਤਾਂ ਬਹੁਤ ਕੁਝ ਕਹਿਣਗੇ।
ਮੈਂ ਤਾਂ ਆਪ ਗਰੀਬਣੀ ਹੁਣ ਮੈਨੂੰ ਤਾਂ ਉਹ ਖਤਰਨਾਕ ਆ ਬੰਦਾ ਜਿਹਦੇ ਮੈਨੂੰ ਵੀ ਘਰੋਂ ਕੱਢ ਰੱਖਿਆ ਹੈਗਾ। ਉਹ ਕਹਿੰਦਾ ਵੀ ਮੈਂ ਹੁਣ ਮੈਂ ਦੇ ਦੂੰਗੀ, ਜੇ ਤਾਂ ਮੈਨੂੰ ਉਹ ਕਹਿੰਦੀ ਸੀ ਮੈਂ ਦੁਬਾਰੇ ਜਾਊਂਗੀ। ਮੈਂ ਹੁਣ ਦੇਖਦੀ ਹਾਂ ਇੱਕ ਦੋ ਦਿਨਾਂ ਨੂੰ ਕਰਕੇ, ਨਹੀਂ ਫਿਰ ਭਾਈ ਮੈਂ ਕਿਸੇ ਨੂੰ ਭੇਜੂੰਗੀ।
ਹਾਂ, ਮੈਨੂੰ ਮੇਰਾ ਹੱਲ ਕਰੋ।
ਠੀਕ ਹੈ ਜੀ।
ਆਪਾਂ ਨਾ ਤਾਂ ਖਤਰਨਾਕ ਕਰੀਏ ਕੋਈ ਗੱਲ, ਆਪਾਂ ਤਾਂ ਸਹੀ ਸਹੀ ਨਾ ਸਹੀ ਆ।
ਠੀਕ ਹੈ ਜੀ, ਪਰ
ਜੇ ਹੁਣ ਸਾਡੇ ਦੇਊ ਨਹੀਂ ਪੈਸੇ ਨਹੀਂ, ਤੂੰ ਮੇਰਾ 50,000 ਪੱਟਦਾ ਭੈਣ, ਮੈਂ ਤਾਂ ਉਹ ਕਰਤਾ ਨੰਗ ਕਰਤਾ ਤੁਸੀਂ ਐ।
ਸਵੇਰੇ ਕੋਈ ਹੋਰ ਆ ਕੇ ਉਹ ਕਰੂਗਾ ਹੀ ਨਹੀਂ। ਮੇਰਾ ਪੈਸਾ ਦਾ ਹੱਲ ਕਰ ਦਿਓ, ਠੀਕ ਹੈ?
ਕੋਈ ਨਹੀਂ, ਹੁਣ ਤੁਸੀਂ ਵੀ 2-3 ਦਿਨ ਠਹਿਰ ਜਾਓ, ਪਹਿਲਾਂ ਤਾਂ ਮੈਂ ਜਾ ਕੇ ਆਉਂਗੀ ਉਹਦੇ ਕੋਲੇ, ਫਿਰ ਮੈਂ ਉਹਨੂੰ ਪੁੱਛੂਗੀ।
ਕਿੱਥੇ ਆ ਮੈਂ ਹੁਣ? ਠੀਕ ਹੈ,
ਉਹ ਕਹਿੰਦੀ ਮੈਂ ਦੁਬਾਰੇ ਆਉਣ ਨੂੰ ਫਿਰਦੀ ਹਾਂ।
ਚੱਲ ਠੀਕ ਹੈ, ਚੰਗਾ।
ਠੀਕ ਹੈ ਜੀ।
ਬੜਾ ਭੈਣ ਦਾ ਪੰਗਾ ਪਿਆ ਇਹਨਾਂ ਨਾਲ, ਇਹ ਜਿਹੇ ਪੰਗੀ ਰਹਿੰਦੇ।
ਉਹ ਮੁਲਾਜ਼ਮ ਹੈ, ਹੁਣ ਮੈਂ ਕਿਵੇਂ ਕਰਾਂ, ਮੈਂ ਕਿੱਥੋਂ ਮੋੜਾਂ, ਮੈਂ ਕਿਉਂ ਜਾਵਾਂ ਕਿਸੇ ਦੇ, ਮੈਨੂੰ ਕੀ ਲੋੜ ਹੈਗੀ, 50,000 ਦੇ ਦਾਂਗੇ, ਨਹੀਂ ਉਹ ਆ ਜੂਗੀ ਫੇਰ ਇਹਦੇ। ਠੀਕ ਹੈ।
ਆ ਜਾ ਹੁਣ ਮੈਂ ਨਾ ਘਰੇ ਨਿਗਰਾਨੀ ਤੇ ਰਿਹਾ ਕਰੂੰਗੀ, ਹੁਣ ਨਹੀਂ ਮੈਂ ਨਿਕਲ ਦਿੰਦੀ ਹੈਗੀ ਇਹਨੂੰ। ਬਹੁਤ ਬੇਇੱਜ਼ਤੀ ਕਰਵਾਤੀ ਸਾਡੀ ਰਾਮਜ਼ਾਦੀ ਨੇ। ਫੜਾ ਨਾ ਬੈਗ ਆਪੇ ਬੈਗ ਹੁਣ ਆ ਲਿਆ, ਨਿਗਾਹ ਰੱਖੀ ਪੁੱਤ, ਕੋਈ ਆ ਲਿਆ ਨਾ ਚੱਕ ਲੈ ਬੈਗ ਬੂਗ।
ਓਕੇ ਬੀਬੀ।
ਚੱਲ ਕੰਮ ਕਰ ਲੈ ਹੁਣ, ਖੜੀ ਹੋਈ।
ਚੱਲ ਮੈਂ ਜਾਂਦੀ ਆਂਟੀ, ਚੰਗਾ।
ਖੜੀ ਹੋ ਕੇ ਕੰਮ ਕਰ ਲੈ। ਬਥੇਰੇ ਸਾਡੇ ਟੌਰੇ ਲਾਤੇ ਤਾਂ ਸਾਡੀ ਬੇਇੱਜ਼ਤੀ ਬਥੇਰੀ ਕਰਾਤੀ ਸਾਡੀ। ਲੈ ਹੈ ਐਡੇ ਵੱਡੇ ਸਾਡੇ ਉਹ ਕਰਦੀ ਬੇਇੱਜ਼ਤੀ ਕਰਵਾ ਗਈ ਹੈ। ਹੁਣ ਅਸੀਂ ਕਿਸੇ ਮੂਹਰੇ ਬੋਲਣ ਜੋਕਰੇ ਨਹੀਂ। ਜਿਹੜੇ ਮੈਂ ਗੜਕ ਕੇ ਬੋਲਦੀ ਤੀ ਨਾ ਕਿਸੇ ਦੇ ਮੂਹਰੇ, ਮੈਨੂੰ ਕਿਸੇ ਨੇ ਹੁਣ ਬੋਲਣ ਜੋਕਰਾ ਨਹੀਂ ਛੱਡਿਆ ਇਹਨੇ ਵੀ। ਸਾਰਿਆਂ ਨੇ ਮੇਰਾ ਨੱਕ ਵੜਾਤਾ ਇਹਨੇ ਵੀ ਮੈਂ ਕਿਸੇ ਮੂਹਰੇ ਬੋਲਣ ਜੋਕਰੀ। ਸਾਨੂੰ ਗਲੀ ਮਹੱਲੇ ਦੇ ਵਿੱਚ ਨਹੀਂ, ਜਿਹੜੀਆਂ ਛੜੀਆਂ ਹੋਈਆਂ ਜਨਾਨੀਆਂ ਨੇ ਉਹ ਵੀ ਸਾਨੂੰ ਐ ਬੋਲਣਗੀਆਂ ਵੀ ਤੁਹਾਡੀ ਐ ਕਰਕੇ ਵਗ ਗਈ।
ਚਾਹ ਲੈ ਲੈ ਭੈਣੇ।
ਬਸ ਮੈਂ ਨਹੀਂ ਪੀਂਦੀ ਹੈਗੀ ਚਾਹ ਪਾਣੀ, ਮੈਂ ਪੀ ਲਈ ਬਸ, ਮੈਂ ਤਾਂ ਪੀ ਨਾ ਨਾ ਪੀ ਲਈ ਮੈਂ ਤਾਂ ਚਾਹ ਤਾਂ।
ਚੱਲ ਕੋਈ ਨਾ ਭੈਣੇ। ਨਾ ਭੈਣੇ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੁੜ ਕੇ ਨਹੀਂ ਗਲਤੀ ਕਰਦੀ।
ਨਹੀਂ ਨਹੀਂ ਨਹੀਂ, ਮੈਂ ਤਾਂ ਪੀ ਲਈ ਚਾਹ।
ਮੈਨੂੰ ਤੇਰੇ ਚਰਨਾਂ ਦੀ ਸਹੁੰ, ਮੈਂ ਮੁੜ ਕੇ ਗਲਤੀ ਨਹੀਂ ਕਰਦੀ।
ਕਰਦੀ ਨਹੀਂ ਗਲਤੀ ਹੁਣ, ਕਿਸੇ ਦੇ ਮਗਰ ਤਾਂ ਨੀ ਲੱਗਦੀ ਹੁਣ।
ਨਾ, ਨਹੀਂ, ਜਮਾ ਨਹੀਂ ਕਰਦੀ। ਨਾ।
ਮੇਰੀ ਗੱਲ ਸੁਣਾ, ਤੇਰੇ ਜੇਠ ਨੂੰ ਮੈਂ ਦੱਸਿਆ ਨਹੀਂ ਹਜੇ ਹੈ।
ਉਹ ਮੈਂ ਮੁੜ ਕੇ ਗਲਤੀ ਨਹੀਂ ਕਰਦੀ।
ਹਾਂ, ਮੈਂ ਉਹਦੇ ਕੋਲੇ ਕੋਈ ਗੱਲ ਨਹੀਂ, ਉਹ ਰੋਜ਼ ਪੁੱਛ ਲਾਂਦਾ ਮੇਰੀ ਗੱਲ ਕਰਾ ਦੇ, ਮੇਰੀ ਗੱਲ ਕਰਾ ਦੇ। ਮੈਂ ਕਹਿੰਦਾ ਨਹੀਂ ਰਾਣੀ ਹੈ ਹੀ ਨਹੀਂ ਗੀ, ਰਾਣੀ ਇੱਧਰ ਗਈ ਆ, ਰਾਣੀ ਇੱਧਰ ਗਈ ਆ, ਰਾਣੀ ਗੋਹੇ ਕੂੜਾ ਬਾਗਲ ਚ ਗਈ ਹੋਈ ਆ ਗਈ ਹੈ। ਤੇ ਐਦੂ ਮੁੜ ਕੇ ਗਲਤੀ ਨਾ ਕਰੀ ਹੁਣ, ਨਹੀਂ ਦੱਸਦੀ ਹੈਗੀ।
ਭੈਣ ਬਣ ਕੇ ਦੱਸੀ ਨਾ, ਚੰਗਾ? ਹਾਂ।
ਹਾਂ, ਪਰ ਤੂੰ ਸਾਡਾ ਨੱਕ ਵੜਾਤਾ ਰਾਣੀ, ਤੂੰ ਚੰਗਾ ਨਹੀਂ ਕੀਤਾ।
ਤੈਨੂੰ ਨਾ ਮੇਰੇ ਤੇਰੇ ਚਰਨਾਂ ਦੀ ਸਹੁੰ ਲੱਗੇ ਮੈਨੂੰ, ਮੈਂ ਇਸ ਤੋਂ ਬਾਅਦ ਗਲਤੀ ਨਹੀਂ ਕਰੂੰਗੀ।
ਮੈਂ ਕਦੇ ਕਿਸੇ ਤੋਂ ਨੱਕ ਤੇ ਮੱਥੇ ਨਹੀਂ ਬੈਠ
ਬਸ।
ਤੇ ਮੇਰੀ ਬਹੁਤ ਬੇਇੱਜ਼ਤੀ ਕਰਵਾ ਦਿੱਤੀ। ਤੈਨੂੰ ਪੂਰਾ ਪਰ ਜਵਾਕੜੀ ਦਾ ਤਰਸ ਨਹੀਂ ਆਇਆ ਤੈਨੂੰ, ਉਹਨੂੰ ਛੱਡ ਕੇ ਜੇ ਤੇ ਪਿਛਲੇ ਪੈਰ ਦੇਖੀ ਆ ਗਈ ਜਵਾਕੜੀ।
ਭੈਣੇ, ਮੈਨੂੰ ਤਾਂ ਕੁਲਵਿੰਦਰ ਨੇ ਕਹਿਤਾ, ਮੈਂ ਤਾਂ ਤਾਂ ਵਗ ਗਈ।
ਕੋਈ ਨਾ, ਕੁਲਵਿੰਦਰ ਨਾਲ ਵੀ ਗੱਲ ਹੋਊਗੀ ਹੁਣ।
ਚਲ ਮੈਂ ਰੋਟੀ ਲਿਆਉਣੀ ਚੰਗਾ।
ਨਾ ਰੋਟੀ ਨਹੀਂ ਮੈਂ ਖਾਂਦੀ ਹੈਗੀ ਗੀ। ਬਸ ਨਾ ਜੀ ਨਹੀਂ ਕਰਦਾ ਮੇਰੇ, ਲੰਘਦੀ ਨਹੀਂ ਰੋਟੀ।
ਦੋ ਬੁਰਕੀਆਂ ਤਾਂ ਖਾ ਲਈ।
ਆਹ ਲੈ ਗਲਾਸ ਲੈ ਜਾ, ਰੋਟੀ ਲੰਘਦੀ ਨਹੀਂ ਮੇਰੇ। ਕੋਈ ਨਾ ਖਾ ਲੂੰਗੀ ਮੈਂ ਰੋਟੀ। ਪਤਾ ਨਹੀਂ ਤਾਂ ਚੰਗੀ ਨੂੰ ਕਹਿੰਦੀ ਕਰਦੀ ਆ, ਵਿਚਲੇ ਮਨੋਂ ਕਹਿੰਦੀ ਆ, ਪਤਾ ਨਹੀਂ ਉਤਲੇ ਮਨੋਂ ਕਹਿੰਦੀ ਆ, ਪਰ ਮੈਨੂੰ ਹੁਣ ਇਹਦੇ ਤਵਾਰੀ ਨਹੀਂ ਰਹੀ ਹੈਗੀ ਗੀ। ਮੈਂ ਤਾਂ ਹੁਣ ਇਹ ਤੇ ਜਮਾ ਭੋਰਾ ਵੀ ਨਹੀਂ ਤਵਾਰੀ ਕਰਦੀ। ਜੇ ਕੋਈ ਜਨਾਨੀ ਆ ਜੂਗੀ, ਮੈਂ ਤਾਂ ਇਹਦੀ ਰਾਖੀ ਦੇ ਨਾਲ ਗੱਲ ਕੀ ਕਰਨ ਦਿੰਦੀ ਹੈਗੀ, ਮੈਂ ਨਹੀਂ ਇਹਦੇ ਨਾਲ ਗੱਲ ਕਰਨ ਦਿੰਦੀ ਹੈਗੀ ਗੀ। ਹਾਂ, ਇਹਨੇ ਤਾਂ ਮੇਰਾ ਬਹੁਤ ਵੱਡੀ ਪੱਟੀ ਮੇਸ ਕਰਤੀ ਮੇਰੀ ਇਹਨੇ।
ਨੀ ਭੈਣੇ ਅਮਰਜੀਤ ਤੇ ਕਰੀਏ ਭੈਣੇ।
ਹਾਂ ਭੈਣੇ। ਹਾਂ ਕਰੀ ਆਗੀ।
ਮੈਂ ਤਾਂ ਭੈਣੇ ਕੰਮ ਆਈ ਸੀਗੀ।
ਆ ਜਾ ਫਿਰ ਉੱਥੇ ਆ ਜਾ, ਕਮਰੇ 'ਚ ਆ ਜਾ। ਕਿਵੇਂ?
ਨੀ ਭੈਣੇ ਜੇ ਗੱਲ ਨਹੀਂ ਪੈਂਦੀ, ਮੈਂ ਇੱਕ ਗੱਲ ਕਰਨੀ ਸੀ ਤੈਨੂੰ।
ਹਾਂ।
ਰਾਣੀ ਕਿੱਥੇ ਭੈਣੇ ਤੁਹਾਡੀ?
ਰਾਣੀ ਭੈਣੇ ਕੋਠੇ ਤੇ ਕੱਪੜੇ ਪਾਉਂਦੀ ਆਗੀ।
ਨੀ ਭੈਣੇ ਉਹ ਕੁਲਵਿੰਦਰ ਕੇ ਨਾ ਉਹ ਆ ਰਿਹਾ ਸੀ ਭਾਈ ਗੰਡਾਸੇ ਵਾਲਾ, ਮੋਟਾ ਜਿਹਾ, ਤੇ ਐਂ ਕਹੀ ਜਾਂਦਾ ਸੀ ਭੈਣੇ ਵੀ ਮੈਨੂੰ ਤਾਂ 50,000 ਰੁਪਈਆ ਦੇ, ਭੈਣੇ ਖਾਸਾ ਕੁਛ ਹੋ ਰਿਹਾ ਸੀ ਉਹਨਾਂ ਦੇ।
ਅੱਛਾ। ਹੂੰ। ਅੱਛਾ ਜੀ।
ਹਾਂ, ਤੂੰ ਹੁਣ ਭੈਣੇ ਉਹਦਾ ਵਸਾਹ ਨਾ ਕਰੀ।
ਰਾਣੀ ਦਾ?
ਰਾਣੀ ਦਾ, ਹਾਂ।
ਊਂ ਤਾਂ ਭੈਣੇ ਦੇਖ ਹੁਣ ਬਹੁਤ ਉਹਨੇ ਮਿੰਤਦਾਰੀਆਂ ਕਰ ਲਈਆਂ ਤੇ ਨੱਕ ਰਾਵੜ ਲਏ, ਹੁਣ ਤਾਂ ਬਹੁਤ ਹਾੜੇ, ਹੁਣ ਤਾਂ ਨਾ ਦੇਖ ਜਸਵੀਰ ਮੇਰੇ ਬਹੁਤ ਜ਼ਿਆਦੇ ਹਾੜੇ ਕੱਢ ਲਏ ਉਹਨੇ।
ਅੱਛਾ। ਹੂੰ। ਅੱਛਾ।
ਪੈਰੀ ਹੱਥ ਲਾ, ਪੈਰੀ ਚੁੰਨੀਆਂ ਧਾਰ, ਤੇ ਉਹਨੇ ਬਹੁਤ ਜ਼ਿਆਦੇ ਮਿੰਤਦਾਰੀਆਂ ਕਰ ਲਈਆਂ।
ਅੱਛਾ।
ਕਹਿੰਦੀ ਏਦੂ ਮੁੜ ਕੇ ਨਹੀਂ ਮੈਂ ਇਹੋ ਜਿਹਾ ਕੰਮ ਕਰਦੀ।
ਅੱਛਾ।
ਪਹਿਲੀ ਗੱਲ ਤਾਂ ਮੈਂ ਭੈਣੇ ਕਿਸੇ ਦਾ ਵਸਾਹ ਨਹੀਂ ਕਰਦੀ।
ਵਸਾਹ ਨਾ ਕਰੀ, ਹਾਂ ਇਹ ਤਾਂ ਹੈ ਹੀ।
ਹਾਂ, ਜੇ ਕੋਈ ਜਨਾਨੀ ਆਊਗੀ ਸਿੱਧੀ ਮੇਰੇ ਕੋਲੇ ਆ ਕੇ ਗੱਲ ਕਰੇ, ਮੈਂ ਰਾਣੀ ਕੋਲੇ ਤਾਂ ਭੈਣੇ ਖੜਨ ਨਹੀਂ ਦਿੰਦੀ, ਮੈਂ ਤਾਂ ਤਵਾਰੀ ਚੱਕੀ ਗਈ ਹੁਣ।
ਹੂੰ ਹੂੰ। ਤਵਾਰੀ ਚੱਕੀ, ਬੰਦੇ ਦੀ ਤਵਾਰੀ ਚੱਕੀ ਜਾਂਦੀ ਹੈ ਭੈਣੇ।
ਹਾਂ ਹਾਂ, ਕਿੱਥੇ ਨਾ ਮੈਂ ਘਰ-ਬਾਰ ਛੱਡ ਕੇ ਸਾਰਾ ਰਾਣੀ ਦੇ ਸਿਰ ਤੇ ਪੈਸਾ ਧੇਲਾ ਸਾਰਾ ਤੁਰ ਤੁਰ ਜਾਂਦੀ ਤੀਗੀ ਹੈ।
ਹੈ ਹਾਂ। ਹਾਂ। ਹੂੰ। ਹਾਂ।
ਤੇ ਹੁਣ ਭੈਣੇ ਹਾਂ, ਹੁਣ ਮੈਨੂੰ ਵਿਸ਼ਵਾਸ ਨਹੀਂ ਹੈਗਾ ਰਾਣੀ ਦਾ ਹੁਣ।
ਵਿਸ਼ਵਾਸ ਸੀ ਭੈਣੇ ਤੈਨੂੰ ਉਹ ਤੇ। ਹੂੰ। ਹਾਂ, ਵਿਸ਼ਵਾਸ ਉੱਡ ਜਾਂਦਾ ਭੈਣੇ।
ਹਾਂ, ਤੇ ਬਾਕੀ ਉਹ ਕੁਲਵਿੰਦਰ ਦਾ ਤਾਂ ਮੈਂ ਜਮੀ ਨਹੀਂ ਕਰਦੀ ਹੈਗੀ ਹਜੇ ਵੀ, ਐ ਨਹੀਂ ਪਤਾ ਵੀ ਵਿੱਚ ਦੀ ਕਿਸੇ ਨੂੰ ਹੋਰ ਨਾ ਕਿਤੇ ਭੇਜ ਦੇ ਉਹ।
ਹੂੰ। ਹਾਂ, ਇਹ ਵੀ ਹੋ ਸਕਦਾ ਭੈਣੇ। ਹੈ ਹਾਂ, ਪੁੱਛ ਕੇ ਆ।
ਹਾਂ, ਵੀ ਉਹਨੂੰ ਪੁੱਛ ਕੇ ਆ ਤੂੰ।
ਨਾ ਰੌਲਾ ਪਾ ਕੇ ਗਿਆ ਭੈਣੇ ਗੰਡਾਸੇ ਵਾਲਾ ਭਾਈ।
ਹਾਂ ਚੱਲ।
ਲੈ ਚੰਗਾ ਭੈਣੇ, ਹੁਣ ਮੈਂ ਜਾਣੀ ਹੈਗੀ, ਠੀਕ ਹੈ।
ਹਾਂ ਠੀਕ, ਚਾਹ ਤਾਂ ਪੀ ਜਾਂਦੀ ਘੁੱਟ ਬਣਾ।
ਹਾਂ, ਨਾ ਚਾਹ ਤਾਂ ਬਸ ਭੈਣੇ, ਬਸ ਮੈਨੂੰ ਵੀ ਘਰੇ ਕੰਮ ਆ, ਮੁੰਡਾ ਆਉਣ ਵਾਲਾ ਗਾ, ਚਾਹ ਪਾਣੀ ਕਰਕੇ ਦਿੰਨੀ ਆ ਉਹਨੂੰ ਵੀ।
ਅੱਛਾ ਠੀਕ ਆ, ਚੰਗਾ।
ਚੰਗਾ ਭੈਣੇ।
ਲੈ ਮੈਂ ਕਹਿੰਦੀ ਆ ਵੀ ਹਜੇ ਤਾਂ ਡਰ ਹੀ ਡਰ ਆਗਾ, ਹਜੇ ਜਿੰਨਾ ਚਿਰ ਮੈਂ ਉਹ ਨਹੀਂ ਕਰਦੀ ਹੈਗੀ ਨਾ, ਉਹ ਭੇਜਦੀ ਨੀ ਗੀ, ਭਜਾਉਂਦੀ ਨਹੀਂ ਉਹਨੂੰ, ਓਨਾ ਚਿਰ ਤਾਂ ਮੈਂ ਉਹਤੇ ਗੱਲ ਉਹ ਹੀ ਨਹੀਂ ਕਰਦੀ ਹੈਗੀ। ਵਿਸ਼ਵਾਸ ਨਹੀਂ ਮੈਨੂੰ ਉਹ ਤੇ। ਬਹੁਤ ਉਹਨੇ ਐਡਾ ਵੱਡੀ ਗਲਤੀ ਕੀਤੀ ਆ, ਕਦੇ ਵੀ ਨਹੀਂ ਕਿਸੇ ਨੇ ਕਰਨੀ ਇਹੋ ਜਿਹੀ ਗਲਤੀ। ਚੱਲ ਦੇਖਦੇ ਆਂਗੇ ਫਿਰ ਕੀ ਕਹਿੰਦੀ ਆਗੀ, ਹਜੇ ਤਾਂ ਬਹੁਤ ਢਲੀ ਪਈ ਆਗੀ ਉਹ। ਹਾਂ।
ਹਾਂ ਰਾਣੀ ਭੈਣੇ, ਕਿਵੇਂ ਐ?
ਠੀਕ ਆ ਭੈਣੇ।
ਕੀ ਕਰੀ ਜਾਂਦੀ ਐ?
ਕੁਝ ਨਹੀਂ, ਮੈਂ ਤਾਂ ਕੱਪੜੇ ਸੁੱਕਣੇ ਪਾਉਂਦੀ ਸੀਗੀ।
ਅੱਛਾ, ਹੁਣ ਮੈਨੂੰ ਤੂੰ ਐਂ ਦੱਸ ਫਿਰ, ਜਾਏਂਗੀ ਜਾਂ ਨਾ ਜਾਏਂਗੀ ਉਹਦੇ? ਮੈਨੂੰ ਤਾਂ ਉਹ ਗੜਾਸਾ ਚੱਕੀ ਫਿਰਦਾ, ਮੈਨੂੰ ਮਾਰਨ ਨੂੰ ਫਿਰਦਾ ਉਹ।
ਨਾ ਨੀ ਭੈਣੇ, ਹੱਥ ਬੰਨੇ, ਮੈਂ ਤਾਂ ਮਸਾਂ ਖੜਾ ਛੁਡਾ ਕੇ ਆਈ ਆ।
ਫਿਰ ਹੁਣ
ਦਾਰੂ ਪੀਂਦਾ, ਕੁੱਟਦਾ ਮਾਰਦਾ ਸੀ। ਤੂੰ ਤਾਂ ਮੇਰਾ ਘਰ ਪੱਟ ਤਾ ਪਹਿਲਾਂ ਜੀ ਭੈਣੇ। ਨਾ ਨਾ ਨਾ, ਮੈਂ ਤਾਂ ਮੇਰੀ ਜਠਾਣੀ ਮਸਾਂ ਮਨਾਈ ਹੈਗੀ।
ਫਿਰ ਤੂੰ ਤਾਂ ਜਠਾਣੀ ਬਣਾ ਲਈ, ਫਿਰ ਤੂੰ ਮੈਨੂੰ ਜਾਂ ਤਾਂ ਉਦੋਂ ਨਾ ਹਾਂ ਕਰਦੀ, ਨਾ ਤੂੰ ਹੁਣ ਮੈਨੂੰ ਕੋਈ ਜਵਾਬ ਦਿੰਦੀ ਹੈਗੀ।
ਮੈਨੂੰ ਕੀ ਪਤਾ ਸੀ ਵੀ ਤੇ ਇਹੋ ਜਿਹਾ ਕੁਝ ਹੋਊਗਾ। ਨਾ ਭੈਣੇ, ਮੈਂ ਤਾਂ ਅਣਭੋਲ ਤੇਰੇ ਮੱਥੇ ਮਗਰ ਲੱਗ ਗਈ ਤੇ ਮੈਂ ਤਾਂ ਇਹ ਕੰਮ ਨਹੀਂ ਕਰਦੀ ਹੁਣ। ਮੈਂ ਤਾਂ ਭੈਣੇ ਆਪਦੀ ਮਸਾਂ ਜਵਾਕੜੀ ਪਿਛਲੇ ਪੈਰੇ ਰੱਬ ਤੋਂ ਲੈਤੀ ਸੀ, ਮੈਂ ਤਾਂ ਮਸਾਂ ਹੁਣ ਉਹਦੇ ਚ ਆਈ ਹਾਂ ਜਵਾਕੜੀ।
ਤੇ ਫਿਰ ਹੁਣ ਮੈਂ ਕੀ ਕਰਾਂ ਭੈਣੇ? ਉਹ ਤਾਂ ਮੈਨੂੰ ਵੀ ਮੇਰੇ ਮਗਰ ਗੜਾਸਾ ਚੱਕੀ ਫਿਰਦਾ, ਉਹ ਮੈਨੂੰ ਵੱਢ ਦੂਗਾ ਮੈਨੂੰ।
ਭੈਣੇ ਵੱਡੇ ਤੈਨੂੰ ਛੱਡੇ ਤੈਨੂੰ, ਮੈਨੂੰ ਨਹੀਂ ਪਤਾਗਾ, ਆਪਦਾ ਕਿਵੇਂ ਮਰਜ਼ੀ ਨਿਬੜ, ਠੀਕ ਹੈ?
ਹੁਣ ਮੈਂ ਦੱਸ ਕੀ ਕਰਾਂ? ਮੈਨੂੰ ਤੇ ਮੇਰਾ ਘਰ ਵਾਲਾ ਮੈਨੂੰ ਨਹੀਂ ਵੜਨ ਦਿੰਦਾ ਘਰੇ, ਡੱਕਿਆ ਰਹਿੰਦਾ ਦਾਰੂ ਦਾ ਉਹ ਹੈਂ।
ਉਹ ਤਾਂ ਭੈਣੇ ਤੂੰ ਉਦੋਂ ਸੋਚਣਾ ਤੇ ਹੁਣ ਮੇਰੇ ਤਾਂ ਹੁਣ ਕੁਛ ਨਹੀਂ ਨਿਬੜਦਾ।
ਫਿਰ ਤੂੰ ਤਾਂ ਨਾ, ਮੈਂ ਤਾਂ ਐਵੇਂ ਫਸ ਗਈ, ਨਾਲੇ ਤੂੰ ਨੀ ਕੋਈ ਦੱਸਿਆ ਮੈਨੂੰ ਉਦੋਂ, ਤੂੰ ਮੇਰੇ ਮਗਰ ਲੱਗ ਗਈ, ਹਾਂ ਕਰਤੀ, ਮੈਂ ਤਾਂ ਫਸ ਗਈ ਨਾ ਨਾਲੇ ਉਧਰ ਨਾ ਉਧਰ।
ਨਾ ਭੈਣੇ, ਮੈਂ ਤਾਂ ਨਹੀਂ ਜਾਂਦੀ ਕਿ ਮੈਂ ਤਾਂ ਮੁੜ ਕੇ ਕੰਨਾਂ ਨੂੰ ਹੱਥ ਲਾ ਦੇ ਹੁਣ। ਤੈਨੂੰ ਕੋਈ ਗੰਡਾਸੇ ਨਾ ਵੱਢੇ, ਤੈਨੂੰ ਕੋਈ ਕਰਜ਼ ਮਰਜ਼ੀ ਕਰੇ, ਤੇ ਮੈਂ ਤਾਂ ਨਹੀਂ ਭੈਣੇ ਜਾਂਦੀ ਗੀ।